ਹੈਂ? ਲੈ ਨੇ ਘਾਹ ਚੱਕ ਕੇ।
ਆਵੇ ਮੈਂ ਲਿਆਇਆ, ਆਵੇ ਆ ਰੱਖਿਆ ਬੀ ਲਾਉਣ ਲਈ।
ਇਹ ਵਧੀਆ ਹਨਾ? ਤਾਂ ਰੱਖੇ ਬੰਨ੍ਹ ਕੇ। ਪੱਠੇ ਲੈ ਆਇਆ ਘਰੋਂ। ਪੱਠੇ ਕੱਢਣੇ?
ਹੈਂ?
ਪੱਠੇ ਕੱਢਣੇ ਈ?
ਆਪੇ ਦਿਨੇ ਚਲੇ ਜਾਵਾਂਗੇ। ਵਾਹ। ਵੱਢਣ।
ਵੱਢ ਦੇ ਕੱਲ੍ਹ ਨੂੰ।
ਵੱਢ ਕੇ ਰੱਖ ਦਿੰਦੇ ਆਂ ਸਰ੍ਹੋਂ।
ਤੇ ਫਾਰਮ ਜਿਹੇ ਉਹ ਨਿੱਕਾ ਜਿਹਾ ਨਹੀਂ, ਪੇਪਰ ਜਾ ਕੇ ਲੈ ਜਿਹੜਾ ਵੱਡੇ ਪਬਲਿਸ਼ਰ ਜਾ ਕੇ, ਉਹ ਵੱਡੇ ਸੀ। ਇੱਕ ਨਿੱਕਾ ਜਿਹਾ ਸੀ ਨਾਲ।
ਨਿੱਕਾ ਜਿਹਾ ਹੈਗਾ ਮੇਰੇ ਮਾਈ।
ਉਹਦੇ ਤੋਂ ਪਤਾ ਲੱਗਣਾ ਨਾ।
ਉਹ ਮੈਂ ਮੇਰੇ ਬਟੂਏ 'ਚ ਫਿਰ।
ਹੈਂ? ਉਹ ਬਟੂਏ 'ਚ ਆ, ਉਹ ਦੇਈਂ।
ਉਹ ਲੈ ਲਈਂ ਫਿਰ।
ਹਜੇ ਨਹੀਂ ਮੈਂ ਤੇਰੀ ਲੱਗੀ। ਪਰਸੋਂ ਆੜ੍ਹਤੀਏ ਦਾ ਫੋਨ ਉਹਦਾ ਆਇਆ ਸੀ ਪਟਵਾਰੀ ਦਾ। ਤੇ ਆਂਹਦਾ ਕਿੰਨੇ ਕਿੱਲੇ ਪੈਲੀ ਆ? ਇਹ ਬੜਾ ਹੀ ਅੱਬ ਪੈਂਦਾ ਹੁਣ। ਉਹ ਮੈਂ ਹੈਗੀ ਤੇ ਥੋੜ੍ਹੀ ਆ, ਮੁੰਡਿਆਂ ਨੂੰ ਵੰਡਣੀ ਹੋਈ ਆ। ਉਹਦਾ ਨਾਂ ਤੇ ਨਹੀਂ ਲਵਾਈ, ਮੈਂ ਨਾਂ ਤੇ ਨਹੀਂ ਲਵਾਈ, ਹੁਣ ਵੇਖ ਲੈਂਦੇ ਨਾ ਮੁੜ ਕੇ। ਹਨਾ? ਮੈਂ ਕਿਹਾ ਇਹ ਉਹ ਕਰਦੇ ਅਮਲੀ ਬੰਦਾ, ਆ ਵੇਖ ਲੈਂਦੇ ਆ, ਕਰ ਦਾਂਗੇ, ਕਰ ਦਾਂਗੇ। ਕੀ ਉਹ ਕਰਦਾ ਕਿ ਨਹੀਂ? ਹੈਂ?
ਕੀ ਪਤਾ ਹੀ ਹੁਣ। ਜਿਨ੍ਹਾਂ ਨੇ ਲੱਗ ਨਾ ਜਾਏ, ਉਹਨਾਂ ਕੋਈ ਇਹਦਾ ਪਤਾ ਹੀ ਨਹੀਂ।
ਆਹੋ, ਇੱਕ ਇਹ ਪਤਾ ਨਹੀਂ ਇਹਨਾਂ ਦਾ, ਹਨਾ, ਇਤਬਾਰ ਨਹੀਂ ਨਾ ਹੈਗਾ।
ਨਾ, ਭਾਵੇਂ ਜਿੱਥੇ ਮਰਜ਼ੀ ਤੁਰੇ ਫਿਰਦੇ।
ਚੱਲ ਛੱਡੀ ਹੈ ਨਾ, ਕੱਚੀ ਹੈ।
ਇਹ ਹਰੇ ਰਹਿੰਦੇ ਨੇ। ਜਿਹੜੇ ਜਿਹੜੇ ਪੱਕੇ ਉਹ ਵੱਢ ਦਿੰਦੇ।
ਅੱਛਾ। ਆਹ ਕਿੰਨਾ ਘਰ ਖੰਡ ਪੜ ਰੱਖਿਆ?
ਪਤਾ ਨਹੀਂ।
ਤੇ ਫਿਰ ਇਕੱਠੀ ਵੱਢ ਲਈ, 2 ਦਿਨ ਹੋਰ ਧੁੱਪ ਲੱਗ ਲੈਂਦੇ।
ਰਹਿਣ ਦੇ।
2 ਦਿਨ, 3 ਦਿਨ ਹੋਰ ਧੁੱਪ ਇਕੱਠੀ ਵੱਢ ਤੀ ਇੱਕ ਸਿਰੇ ਤੋਂ।
ਐਵੇਂ ਵਿੱਚ।
ਚੱਲ ਫਿਰ।
ਹੋਰ ਐਵੇਂ ਹੀ ਮੁੜ ਕੇ ਆ ਪਰਸੋਂ ਤੇਰੀ ਪੱਕੀ ਨਹੀਂ, ਮੁੜ ਕੇ ਰਗੰਡ ਜੀ ਵੱਢੀ ਜਾਣੀ।
ਜੇ ਵਿਹਲੇ ਹੋਏ ਤੇ ਅਸੀਂ ਵੀ ਲੱਗ ਜਾਂਗੇ ਨਾਲ ਵਢਾਉਣ।
ਕੋਈ ਨਹੀਂ।
ਇਹ ਹੈਗਾ ਕਿੰਨਾ ਗਿਆ, ਇਹਨਾਂ ਵੱਢ ਵੁੱਢ।
ਘੇਰੇ ਘੇਰੇ ਮੈਂ ਹੈਗੀ ਆ।
ਘੇਰੇ ਘੇਰੇ ਹੀ ਹੈ ਨਾ। ਥੋੜ੍ਹੇ ਥੋੜ੍ਹੇ ਹੈਗੇ ਆ।
ਭਲਕੇ ਲਿਆਣ ਕੇ ਤਰਪਾਲ ਨਾ।